ਆ ਭੈਣ ਦਾ ਦੱਸਣਾ ਨੀ ਆ ਦੋ ਹਜ਼ਾਰ ਬਾਅਦ। ਕੋਈ ਨਹੀਂ, ਮੈਨੂੰ ਕਿਹੜਾ ਨਹੀਂ ਬਣ ਕਾਪੀ ਦੀ।
ਮੈਂ ਤੈਨੂੰ ਕਹਿ ਤਾ ਧਾਰੇ ਫਿਰਦੇ ਨੇ ਗਲ ਨੂੰ ਆਉਂਦਾ।
ਇੱਕ ਉਹ ਕਿਹੜਾ ਵਾ ਦੂਜਾ, ਉਹ ਕੀ ਨਾਂ ਨਾਂ ਤੇਰੇ ਮੈਨੂੰ ਪਤਾ ਹੀ ਆ ਪੱਕੇ।
ਵੀ ਵਾਲੇ ਵੀਰ ਕਿੱਧਰ ਗਏ ਆਪਣੇ ਹੈ? ਲਓ ਵੀ ਬਾਈ, ਆਪਾਂ ਆ ਕੀਤੀ ਬਾਜੀ ਲਾਈਵ ਅੱਜ, ਟਰਾਈ ਕਰਦੇ ਲਾਈਵ ਕਰਕੇ ਕਿੱਦਾਂ ਚੱਲਦੀ ਆ। ਆ ਮਿਲਾਉਂਦੇ ਆ ਆਪਣੇ ਕਾਪੀ ਵਾਲੇ ਬਾਈਆਂ ਨੂੰ। ਆ ਕਿੱਦਾਂ ਬਾਈ ਕਾਪੀ ਵਾਲਿਓ, ਕੀ ਹਾਲ ਚਾਲ ਆ? ਆਜੋ ਬਾਈ, ਦਿਓ ਅਪਡੇਟ ਮਾੜੀ ਜੀ ਬਾਜੀ ਦੀ। ਲਾਈਵ ਆ, ਲਾਈਵ ਚੱਲਦਾ ਬਾਈ YouTube ਤੇ।
ਬਾਈ ਵਧੀਆ ਚੱਲੀ ਜਾਂਦੇ ਆ ਬਾਈ, ਦਸ ਬਾਰਾਂ ਕੱਟੇ ਕੇ ਟਾਈਮ ਤੇ ਦਸ ਤੇ ਫੇਰ।
ਕਿੰਨੇ ਆਏ? ਨਹੀਂ ਲੱਡੂ ਵੀਰ, ਚੰਗੀ ਤਰ੍ਹਾਂ ਹੈ, ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਇਧਰੋਂ ਦੱਸੀ ਮਾੜਾ ਜਿਹਾ, ਕਿੰਨੇ ਕਬੂਤਰ ਕਿੰਨੇ ਉੱਡੇ?
ਲੱਡੂ ਕਾਪੀ ਦੇ ਵੀਰੇ, ਕੁੱਲ ਕਬੂਤਰ ਕਿੰਨੇ ਸੀ?
ਛਪੰਜਾ ਕਬੂਤਰ ਛੁੱਟੇ ਸੀ।
ਲੱਡੂ ਤੂੰ ਦੇ ਆ।
ਵੀਰੇ ਐਂ ਦੱਸ, ਕੁੱਲ ਕਬੂਤਰ ਕਿੰਨੇ ਸੀ?
ਛਪੰਜਾ ਸੀ ਬਾਈ।
ਛਪੰਜਾ ਕਬੂਤਰ ਨੂੰ ਉੱਲੇ ਲੱਗੇ ਤੇ
ਇਧਰੋਂ ਹੋ ਜੀ। ਤੇਜੀ ਬਾਈ, ਤੇਜੀ ਬਾਈ, ਤੇਜੀ।
ਬਾਰਾਂ ਕਬੂਤਰ ਕੱਟੇ ਗਏ, ਦੋ ਬਹਿ ਗਏ, ਚੌਦਾਂ ਤੇ ਸੱਤ ਅੱਠ ਤੇ ਹੋਰ ਟਾਈਮ ਲੱਗੂਗਾ।
ਓਕੇ, ਯਾਨੀ ਟੋਟਲ ਵੀਹ ਪੱਚੀ ਪੱਚੀ ਤੀਹ ਕਬੂਤਰ ਫਿਰਦੇ ਆ।
ਹਾਂ।
ਹਾਂ, ਸਹੀ ਹੈ। ਹਾਂ, ਓਵਰਆਲ ਮੌਸਮ ਕਿਵੇਂ ਆ ਬਾਈ? ਵਧੀਆ ਲੱਗ ਗਿਆ?
ਬਹੁਤ ਵਧੀਆ ਵੀਰ ਜੀ, ਤਿੰਨ ਤੋਂ ਚਾਰ ਦੇ ਵਿੱਚ ਮੋਟਰਸਾਈਕਲ ਦੀ ਚਾਬੀ ਦਿੱਤੀ ਜਾਣਗੀਆਂ।
ਥੋੜਾ ਜਿਹਾ ਬਾਜ ਨੇ ਖਰਾਬ ਕੀਤਾ, ਨਹੀਂ ਤਾਂ ਓਵਰਆਲ ਵਧੀਆ, ਠੀਕ ਆ ਨਾ?
ਵਧੀਆ ਜੀ, ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਨਹੀਂ ਸੋਹਣਾ, ਬਹੁਤ ਸੋਹਣਾ ਕੰਮ।
ਅਜੇ ਤੱਕ।
ਬਾਕੀ ਬਾਈ ਜਸਵੀਰ, ਕਿੱਦਾਂ ਬਾਜੀ ਦਾ ਦੱਸਿਓ ਮਾੜੀ ਜੀ ਅਪਡੇਟ।
ਧੰਨਵਾਦ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ ਤੇ ਜਿਹੜੇ ਵੀਰ ਕਬੂਤਰ ਲੈ ਕੇ ਆਏ ਨੇ ਦੂਰੋਂ ਨੇੜੋਂ, ਸਾਰਿਆਂ ਨੂੰ
ਹੂੰ
ਲੱਡੂ, ਲਾਲ ਸਾਤੇ ਵਾਲਾ ਕਬੂਤਰ ਦੇਖੀ, ਲਾਲ ਸਾਤਾ ਹਰੀ ਝੱਲਾ ਦੇਖੀ ਨਾ,
welcome. ਤੇ ਦਿਨ ਵਧੀਆ ਬਣਿਆ ਪਿਆ ਤੇ
ਲਾ ਸਾਤਾ।
ਹਰੀ ਝੱਲਾ।
ਸਾਰਿਆਂ ਨੂੰ ਗੁੱਡ ਲੱਕ ਆ। ਤੇ ਕਿਹੜਾ ਵੀਰ ਅੱਜ ਮੋਟਰਸਾਈਕਲ ਦੀ ਚਾਬੀ ਨੂੰ
ਠੀਕ ਹੈ।
ਮਰਜਿੰਦਰ ਸ਼ਿਕੰਜਾ।
ਫੜਦਾ ਗਾ।
ਹਾਂ, ਇਹ ਆਸਟ੍ਰੇਲੀਆ ਦੀ ਬਾਈ ਜੀ ਪਹਿਲੀ ਬਾਜੀ ਆ ਆਪਣੀ ਆਹ ਸੀਜ਼ਨ ਦੀ ਦੋ ਹਜ਼ਾਰ ਚੌਵੀ ਪੱਚੀ ਵਾਲੇ ਦੀ।
ਤੇ
ਤੇ ਬਾਕੀ ਟਰਾਈ ਕਰਿਆ ਕਰਾਂਗੇ ਥੋੜਾ ਬਹੁਤਾ ਐ ਵਿੱਚ ਦੀ ਜਾਂ ਸ਼ਾਮ ਵਾਲੇ ਟਾਈਮ ਜਦੋਂ ਥੋੜੇ ਕਬੂਤਰ ਰਹਿ ਗਏ, ਲਾਈਵ ਕਰਕੇ ਜਿਹੜੇ ਆਪਣੇ ਭਾਈ ਹੋਰ ਇੰਡੀਆ ਪਾਕਿਸਤਾਨ ਚ ਬੈਠੇ ਆ, ਕੈਨੇਡਾ ਅਮਰੀਕਾ ਵਾਲੇ, ਯੂਰਪ ਵਾਲੇ, ਅਪਡੇਟ ਮਿਲਦੀ ਰਹੇ। ਸੁੱਖਾ ਭਿੰਡਰ, ਤੁਸੀਂ ਦਿਓ ਆਪਦੇ ਕੀਮਤੀ ਵਿਚਾਰ। ਹੈ ਕਿੱਦਾਂ, ਕਿੰਨੇ ਕੋਈ ਟਾਈਮ ਟੂਮ ਲੱਗਾ ਕਿਸੇ ਤੇ ਕਿ ਕਿਵੇਂ ਆ?
ਬਾਬਾ ਜੀ ਆਏ ਆ ਚਾਰ ਕੁ ਵਜੇ
ਬਾਈ ਦੇਖੀ ਜਾਂਦੇ ਆ।
ਅੱਛਾ, ਚੈੱਕ ਕਰਦੇ ਆ।
ਪਹਿਲਾਂ ਕੱਟੇ ਗਏ ਬਾਰਾਂ ਬਾਰਾਂ ਤੇਰਾਂ ਕਬੂਤਰ ਕੱਟੇ ਗਏ ਵੀ ਪਹਿਲਾਂ,
ਮੈਂ ਮਾੜਾ ਜਿਹਾ
ਓਕੇ, ਟੋਟਲ ਕਬੂਤਰ ਕਿੰਨੇ ਉੱਡੇ?
ਤੇ ਹੁਣ ਵੀ ਹੁਣ ਕਬੂਤਰ ਚੈੱਕ ਕਰੀ ਜਾਂਦੇ ਆ, ਮਤਲਬ ਹੁਣ ਵੀ ਕਬੂਤਰ ਹੈ ਨਹੀਂ ਵਿੱਚ। ਟੋਟਲ ਪਚਵੰਜਾ ਛੁੱਟੇ ਵੀ,
ਅੱਛਾ, ਕਿੰਨੇ?
ਛਪੰਜਾ ਲਿਖੇ ਗਏ ਸੀ, ਪੰਜ ਪਚਵੰਜਾ ਛੁੱਟੇ, ਪਚਵੰਜਾ, ਹਾਂ।
ਛਪੰਜਾ। ਅੱਛਾ, ਠੀਕ ਆ। ਤੇ ਕੱਟੇ ਕਿੰਨੇ ਗਏ ਇਹਨਾਂ ਚੋਂ? ਬਾਰਾਂ ਤੇਰਾਂ।
ਬਾਰਾਂ ਤੇਰਾਂ ਕਬੂਤਰ ਕੱਟੇ ਗਏ
ਓਕੇ, ਦੁਬਾਰਾ ਟਾਈਮ ਹੁਣ?
ਬਾਰਾਂ
ਦੁਬਾਰਾ। ਹੁਣ ਮਤਲਬ ਮਤਲਬ ਕਰੀ ਜਾਂਦੇ ਟੱਕ ਮਾਰ,
ਹੂੰ
ਦਸ ਦਸ ਕਬੂਤਰ।
ਹੈ ਨਹੀਂ ਕਬੂਤਰ ਵੀ ਘੱਟੋ ਘੱਟ ਦਸ ਕਬੂਤਰ ਹੋ ਰਿਹਾ, ਹਵਾ ਬਹੁਤ ਆ ਬਈ।
ਓਕੇ, ਠੀਕ ਆ। ਹਵਾ ਜ਼ਿਆਦਾ ਅੱਜ ਨਾ। ਮੌਸਮ ਦਾ ਵੈਦਰ ਕਿਵੇਂ ਆ? ਟੈਂਪਰੇਚਰ ਕਿੰਨਾ ਇਹਦਾ?
ਅੱਜ ਗਰਮ ਆ ਬਈ ਪੂਰਾ, ਮਤਲਬ ਉਨਤਾਲੀ ਤੱਕ ਜਾਊਗਾ।
ਉਨਤਾਲੀ।
ਹਾਂ, ਦਿਨ ਮਗਣਾ ਸ਼ੁਰੂ ਹੋਇਆ।
ਠੀਕ ਆ ਜੀ, ਠੀਕ ਆ, ਠੀਕ ਆ। ਹੋਰ ਬਾਈ ਗੁਰਜੰਟ ਸਿੰਘ ਕਿਵੇਂ ਆ?
ਬਹੁਤ ਵਧੀਆ ਜੀ, ਬਹੁਤ ਸੋਹਣੇ, ਵਧੀਆ ਵੀਰੇ।
ਕਿਵੇਂ ਆ ਜਾਨਵਰ ਆਪਣੇ? ਠੀਕ ਆ, ਸਹੀ ਆ। ਕਿਵੇਂ ਆ, ਤਿਆਰੀ ਆ ਪੂਰੀ ਫਿਰ ਐਤਕੀ?
ਹਾਂ ਹਾਂ ਬਾਈ, ਪੂਰੀ ਫੁੱਲ ਫੁੱਲ।
ਚਲੋ ਠੀਕ ਆ, ਵਧੀਆ। ਬੈਰੀ ਬੂਰੀ ਦਾ ਕਿਵੇਂ ਆ ਹਾਲ ਚਾਲ ਤੇਰੇ ਵੱਲ?
ਵੈਰੀ ਬਾਈ, ਗਿਆਰਾਂ ਬਾਈ ਲੈ ਗਈ, ਨੌ ਕੁ ਬਾਈ ਪਾਟੇ ਪਏ ਨੇ ਘਰੇ।
ਔਖਾ
ਮੈਂ ਮਾੜਾ ਡੱਬੇ ਦੇ ਇੱਕ ਗੇੜੇ
ਹਾਂ, ਔਖਾ ਬਾਈ
ਕੰਮ ਬੈਰੀ ਦਾ।
ਮਾੜਾ ਗੇੜਾ ਮਾਰਿਆ ਮੈਂ ਡੱਬਾ ਕਬੂਤਰ
ਬਾਲਾ ਐਤਕੀ ਸੀਜ਼ਨ ਬਾਲਾ ਔਖਾ ਯਾਰ, ਸਾਰੇ ਪਾਸੇ ਹੀ ਯਾਰ
ਹਾਂ, ਠੀਕ ਆ,
ਮਾੜਾ ਜਿਹਾ
ਚੱਲਣ ਡਿਆ ਤੇ ਐਤਕੀ
ਠੀਕ ਆ।
ਦੇਖਿਆ ਕਿੱਥੇ ਉੜਦਾ ਮਾੜਾ ਜਿਹਾ।
ਲਗੜ ਦਾ ਬਾਲਾ ਕੰਮ।
ਓਕੇ।
ਇੱਧਰ ਉੜਦਾ ਕਿ ਇੱਧਰ ਉੜਦਾ?
ਹੋਰ ਬਾਈ ਹੈਪੀ ਕਿੱਦਾਂ, ਕਿਵੇਂ ਚੱਲਦੀ ਆ ਤਿਆਰੀ ਆਪਣੀ?
ਬਸ ਚੱਲੀ ਜਾਂਦੀ ਹੈ ਤਿਆਰੀ।
ਠੀਕ ਆ, ਸਹੀ ਆ। ਕਿਵੇਂ ਜਾਨਵਰ ਫਿਰਦੇ ਆ?
ਹਾਂਜੀ ਹਾਂ, ਕਿੱਥੇ ਘਰੇ ਤੁਹਾਡੇ?
ਹੈ ਨਹੀਂ ਇੱਥੇ ਬਾਜੀ ਦੇ ਵਿੱਚ ਕਿੰਨੇ ਛੱਡੇ ਸੀ ਅੱਜ?
ਹਾਂ ਹਾਂ, ਸੋਹਣੇ ਫਿਰਦੇ ਨੇ। ਅੱਜ ਦੋ ਛੱਡੇ।
ਓਕੇ ਓਕੇ, ਠੀਕ ਆ ਜੀ, ਠੀਕ ਆ, ਸਹੀ ਆ। ਚਲੋ ਆਓ ਵੀ ਮਿਲਦੇ ਆ ਹੋਰ ਬਾਈਆਂ ਨੂੰ।
ਹਾਂ, ਲੱਡੂ ਦਾ।
ਲਓ ਵੀ ਆ ਬੈਠੇ ਆ ਬਾਈ ਧੁੱਪ ਤੋਂ ਡਰਦੇ।
ਮੈਂ ਕਹਿਣਾ ਪਾਉਂਦਾ ਅਮਲੀ ਹੁੰਦਾ ਸੀ ਉਹਨੇ ਟੱਟੀ ਬੱਕਰੀਆਂ।
ਹੋਰ ਜੀ ਸੰਘਾ ਸਾਹਿਬ ਕਿੱਦਾਂ? ਲਾਈਵ ਲਾਈਵ ਕੀਤਾ ਹੋਇਆ YouTube।
ਇਹ ਸੁਣਾਓ ਕਿੱਦਾਂ
ਕਿੱਦਾਂ ਅਪਡੇਟ ਆ ਬਾਜੀ ਦੀ?
ਬਾਜੀ ਦੀ ਅਪਡੇਟ ਆ, ਕਬੂਤਰ ਵਧੀਆ ਉੜੀ ਜਾਂਦੇ ਆ ਤੇ ਦਿਨ ਵੀ ਪੂਰਾ ਕੜਾ ਵਾ ਤੇ ਮੌਸਮ ਕਰੜਾ, ਹਵਾ ਚੱਲਦੀ ਆ ਤੇ ਕੁਝ ਕਬੂਤਰ ਭੱਜ ਗਏ ਆ, ਮਤਲਬ ਭੱਜ ਕੇ ਕਬੂਤਰ ਕਾਫੀ ਭੱਜੇ ਆ ਕਿਉਂਕਿ ਹਵਾ ਜ਼ਿਆਦੀ ਕਾਫੀ ਤੇ ਆਲਮੋਸਟ ਵਧੀਆ ਚੱਲੀ ਜਾਂਦਾ, ਬਹੁਤ ਵਧੀਆ ਵਾ ਪਾਣੀਆਂ ਮਤਲਬ।
ਓਕੇ। ਹਾਂ, ਮੌਸਮ ਵੀ ਅੱਜ ਕਰੜਾ ਵਾ। ਹੂੰ। ਓਕੇ। ਆ ਸਵੇਰੇ ਵੀ ਹਵਾ ਕਾਫੀ ਸੀ। ਹੂੰ। ਬਾਜੀ ਸੋਹਣੀ ਬਣ ਗਈ ਵੈਸੇ। ਕਿੰਨੇ? ਪਚਵੰਜਾ ਪਚਵੰਜਾ ਛੁੱਟੇ ਅੱਜ?
ਹਾਂ, ਇਹਨੇ ਸਤਵੰਜਾ ਸਤਵੰਜਾ।
ਸਤਵੰਜਾ। ਓਕੇ, ਠੀਕ ਹੈ, ਠੀਕ ਹੈ। ਲਓ ਬਾਈ, ਰੌਣਕ ਮੇਲਾ ਲੱਗਾ ਹੋਇਆ ਇੱਥੇ ਪੂਰਾ ਆਪਣਾ ਬਾਜੀ ਦਾ। ਹੋਰ ਵੀ ਕਿੱਦਾਂ ਉਹਦੇ ਜੀਤੋ, ਕਿਵੇਂ ਚੱਲਦੀ ਬਾਜੀ? ਤੂੰ ਫਿਰ ਅੱਜ ਕਿਹੜਾ ਛੱਡਿਆ? ਕਿਵੇਂ ਆ ਫਿਰਦਾ ਕਿ ਕਰੂ ਕੁਛ ਅੱਜ ਕਿ ਢਿੱਲਾ ਹੀ ਆ? ਹੈ ਓਕੇ, ਠੀਕ ਆ, ਸਹੀ ਆ। ਹੋਰ ਵੀ ਬਾਬਾ ਕਿਵੇਂ ਆ? ਕਿਵੇਂ ਆ ਜਾਨਵਰ ਤੇਰਾ ਹੈਗਾ ਕਿ ਘੱਟ ਘੁੱਟ ਦਿੱਤਾ?
ਵਧੀਆ ਵਧੀਆ ਬਾਈ। ਨਹੀਂ ਨਹੀਂ, ਹੈਗਾ ਹੈਗਾ ਬਾਈ।
ਓਕੇ, ਠੀਕ ਆ। ਹੋਰ ਬਾਈ ਕਿੱਦਾਂ ਜਸ਼ਨ ਲਈ ਜਾਂਦੇ ਆਨੰਦ ਬਾਜੀ ਦਾ? Okay okay okay. ਜੋਤਾ ਸਿਆ ਕਿਵੇਂ ਆ? ਢਿੱਲਾ ਜਿਹਾ ਪਿਆ, ਕੀ ਗੱਲ ਹੈ? ਥਕਾਵਟ ਚ? ਹੂੰ। ਹੋਰ ਬਾਈ ਕੇਪੀ ਦਾ ਉਧਰ ਕਿਵੇਂ ਚੱਲ ਰਿਹਾ ਬਾਜੀ ਦਾ ਮਾਹੌਲ?
ਹਾਂਜੀ,
ਜਾਨਵਰ
ਜਾਨਵਰ ਸੈੱਟ ਹੈ।
ਹੈਗਾ ਫਿਰਦਾ? ਓਕੇ। ਹੋਰ ਬਾਈ ਭੋਲਾ ਉਸਤਾਦ ਕਿੱਦਾਂ?
ਵਧੀਆ ਵਧੀਆ ਬਾਈ।
ਪੈ ਗਿਆ ਸ਼ੌਂਕ ਤੈਨੂੰ ਵੀ ਕਬੂਤਰਾਂ ਦਾ ਹੈ?
ਬਾਈ ਵਧੀਆ ਸ਼ੌਂਕ ਆ।
ਠੀਕ ਆ, ਠੀਕ ਆ, ਠੀਕ ਆ। ਮੈਨੂੰ ਲੱਗਦਾ ਰੱਖੇਗਾ ਤੂੰ ਵੀ, ਪਾਏਗਾ ਖੁੱਡੇ, ਹਟਦਾ ਨਹੀਂ ਹੈ।
ਪਾਲੇ ਹੁਣ ਤਾਂ ਪਾਲੇ ਬਸ ਬਾਈ ਆਉਂਦੇ ਵੀ।
ਓਕੇ, ਠੀਕ ਆ ਜੀ, ਠੀਕ ਆ। ਚਲੋ ਮਿਲਾ ਦਈਏ ਸਾਰੇ ਬੰਦਿਆਂ ਨੂੰ ਆਪਾਂ। ਹੋਰ ਬਾਈ ਕਿੱਦਾਂ ਜੀ? ਇਹ ਸਾਡੇ ਇਕਬਾਲ ਧਾਲੀਵਾਲ ਸਾਹਿਬ। ਕਿੱਦਾਂ ਬਾਈ ਇਕਬਾਲ, ਕਿਵੇਂ ਆ ਜਾਨਵਰ ਉਹਦੇ? ਕਿੰਨੇ ਛੱਡੇ ਅੱਜ? ਚੱਲ ਠੀਕ ਆ, ਵਧੀਆ। ਕਿਤੇ ਹੈਗਾ ਚਾਰੀ?
ਚਾਰੇ।
ਚੱਲ ਵਧੀਆ, ਵਧਾਈਆਂ ਫਿਰ। ਹੋਰ ਬਾਈ ਹੁਣੀ? ਚਲੋ ਵੀ ਬਾਈ, ਬਾਕੀ ਫੇਰ ਕਰਾਂਗੇ ਥੋੜਾ ਜਿਹਾ ਜਦੋਂ ਬਾਜੀ ਨੇੜ ਤੇੜ ਹੋਈ ਲਾਈਵ, ਫੇਰ ਲਾਈਵ ਦਿਖਾਉਂਦੇ ਆ। ਹਾਂਜੀ, ਉਹਦੇ ਜੀ ਹੋਰ ਬਾਈ ਬੰਟੀ ਕਿਵੇਂ ਆ?
ਵਧੀਆ ਜੀ ਵਧੀਆ।
ਕਿਵੇਂ ਆ ਜਾਨਵਰ, ਠੀਕ ਆ, ਸੈੱਟ ਆ?
ਹਾਂ, ਜਾਨਵਰ ਠੀਕ ਨੇ ਜੀ।
ਕਿੰਨੇ ਛੱਡੇ ਅੱਜ?
ਤਿੰਨ ਛੱਡੇ ਨੇ।
ਤਿੰਨ, ਓਕੇ ਠੀਕ ਆ। ਕਿਵੇਂ ਆ ਦੂਜਾ ਬੈਰੀ ਬੂਰੀ ਦਾ ਤੇਰੇ ਵੱਲ?
ਬੈਰੀ ਯਾਰ ਬਾਈ ਉੜਨ ਨਹੀਂ ਦਿੰਦੀ, ਸਿੱਟੀ ਜਾਂਦੀ ਆ।
ਹੂੰ ਔਖਾ ਇੱਥੇ ਬਾਜੀ ਤੇ ਵੀ ਮੈਂ ਨਾ ਕਈ ਝਾਪਟਾ ਮਾਰ ਗਈ।
ਰੋਜ਼ ਇਹ ਦੋ ਤਿੰਨ ਸੱਟ ਜਾਂਦੀ ਆ। ਸਾਰਿਆਂ ਦੀ ਯਾਰ ਹੁਣ ਇਹ ਹਾਲ ਆ ਕੀ। ਸਵੇਰ ਦੀ ਫਿਰਦੀ ਆ ਬਸ।
ਕਿੰਨੇ ਲੈ ਵੀ ਗਏ ਮੈਂ ਇੱਕ ਇੱਕ ਦੋ ਕਿ ਨਹੀਂ?
ਦੋ ਇੱਕ ਲੈ ਗਈ, ਦੋ ਇੱਕ ਤਾਂ ਖਰਾਬ ਕਰ ਗਈ, ਇੱਕ ਲੈ ਗਈ।
ਅੱਛਾ ਓਕੇ, ਔਖੀ ਆ। ਨਹੀਂ ਜਿਵੇਂ ਆਪਣੇ ਮੌਸਮ ਬਣਦਾ ਵਾ ਇੱਥੇ ਬਾਜੀਆਂ ਦਾ ਵਧੀਆ ਇੰਡੀਆ ਵਾਂਗੂ ਹੋਣ, ਆਪਣੇ ਆ ਬਹਿਰੀ ਬਹਿਰੀ ਤੰਗ ਕਰਦੀ ਆ।
ਮੌਸਮ ਦਾ ਅੱਜ ਬਹੁਤ ਗਰਮੀ ਬਹੁਤ ਉੱਤੋਂ।
ਹਾਂ, ਉਨਤਾਲੀ ਦਿਖਾਉਂਦੇ ਟੈਂਪਰੇਚਰ ਅੱਜ।
ਹਾਂ, ਉਨਤਾਲੀ ਚਾਲੀ ਬਣਿਆ ਵੀ।
ਹੂੰ ਹੋਰ ਬਾਈ ਹੈਪੀ ਮਾਜਰੀ ਕਿੱਦਾਂ?
ਵਧੀਆ ਵਧੀਆ ਬਾਈ, ਉਹ ਠੀਕ ਠਾਕ ਜੀ?
ਬਾ ਵਧੀਆ। ਕਿਵੇਂ ਆ ਜਾਨਵਰ, ਕਿੰਨੇ ਛੱਡੇ ਅੱਜ ਫਿਰ?
ਵਧੀਆ ਜੀ ਵਧੀਆ। ਇੱਕ ਹੀ ਛੱਡਿਆ ਬਾਈ।
ਅੱਛਾ, ਇੱਕ ਹੀ ਸਵਾ ਲੱਖ।
ਹਾਂਜੀ ਹਾਂ।
ਤੇਰੇ ਵੀ ਆਹੋ ਬਹਿਰੀ ਨੇ ਐਤਕੀ ਜ਼ਿਆਦਾ ਤੰਗ ਕੀਤਾ।
ਹਾਂ ਬਾਈ, ਲਾਸਟ ਹੀ ਆਏ, ਇੱਕ ਹੀ ਰਹਿ ਗਿਆ ਕਬੂਤਰ ਹੀ।
ਪਰਸੋਂ ਉੱਤੇ ਕੀ ਹੋਇਆ ਕਬੂਤਰੀਆਂ ਦਾ, ਜਿੱਦਾਂ ਤੂੰ ਦੱਸਦਾ ਸੀਗਾ ਬਹਿਰੀ ਪੈ ਗਈ, ਕਿੰਨੀਆਂ ਸੀ?
ਉਦਣ ਬਾਈ ਤਿੰਨ ਪਾੜ ਗਈ ਤੇ ਕਬੂਤਰੀ ਅਹ ਪੰਜ ਚਲੇ ਗਏ।
ਹੂੰ ਕੀ ਫਿਰ ਹੁੰਦਾ ਯਾਰ, ਇੱਕ ਦਿਨ ਚ ਅੱਠ ਕਬੂਤਰ ਖਰਾਬ ਹੋ ਜਾਣੇ, ਉਹ ਵੀ ਇੱਥੇ ਕੰਮਾਂ ਧੰਦਿਆਂ ਚੋਂ ਟਾਈਮ ਕੱਢ ਕੇ ਮਸਾਂ ਦਾ ਬੰਦਾ ਡਾਈਆਂ ਕਰਾਉਂਦਾ ਵਾ। ਠੀਕ ਆ। ਚਲੋ ਬਾਈ, ਬਾਕੀ ਫਿਰ ਮਿਲਦੇ ਆ ਥੋੜੀ ਜਿਹੀ ਜਦੋਂ ਬਾਜੀ ਨੇੜ ਤੇੜ ਹੋਈ ਤਾਂ ਫਿਰ ਕਰਾਂਗੇ ਲਾਈਵ, ਉਦੋਂ ਮਗਰਲੇ ਟਾਈਮ 'ਚ ਦਿਖਾਵਾਂਗੇ ਆਪਾਂ ਸਾਰਿਆਂ ਨੂੰ।
ਆਪਣੀ ਲਈ।